ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗੀ ਆ ਮੱਸਿਆ ਤੇ ਆਪਾਂ ਚੱਲੇ ਆ mastuana ਸਾਹਿਬ ਮੱਸਿਆ ਤੇ। ਤੇ ਆਪਾਂ ਤੋਂ ਬਸ ਰੈਡੀ ਆਂਗੇ ਤੇ ਗੱਡੀ ਤੇ ਮਾਰ ਰਿਹਾ ਹੁਣ ਪਾਣੀ ਤੇ ਉੱਧਰ ਕੇਵਲ ਕੱਪੜਾ ਮਾਰੀ ਜਾਂਦਾ ਗਾ। ਉਸ ਤੋਂ ਬਾਅਦ ਮਾਰਾਂਗੇ ਇਹਦੇ ਉੱਤੇ ਪਾਲਸ਼ ਥੋੜ੍ਹੀ ਜਿਹੀ ਵਿੱਚ ਇੰਟੀਰੀਅਰ ਤੇ, ਤੇ ਫਿਰ ਚੱਲਾਂਗੇ ਆਪਾਂ। ਅੱਜ ਆਪਣੇ ਨਾਲ ਜਾਣਗੇ ਇੱਕ ਮੈਂ, ਮੇਰੀ ਮੰਮੀ ਤੇ ਇੱਕ ਮੇਰੀ ਮਾਸੀ ਜੀ ਤੇ ਇੱਕ ਆਪਣੇ ਮਾਮਾ ਜੀ ਆਏ ਹੋਏ ਨੇ, ਉਹ ਜਾਣਗੇ ਨਾਲ। ਤੇ ਦਿਖਾਵਾਂ ਤੁਹਾਨੂੰ ਸਾਰਾ ਕੁਝ ਵਲੌਗ ਦੇ ਵਿੱਚ। ਮੱਝਾਂ ਵਗੈਰਾ ਨਵਾਤੀਆਂ। ਲਓ ਜੀ, ਤੇ ਧੋ ਕੇ ਗੱਡੀ ਮਾਰਤੀ ਗੱਡੀ ਦੇ ਵਿੱਚ ਆਪਾਂ ਪਾਲਸ਼ ਤੇ ਚਮਕ ਰਹੀ ਆ ਪੂਰੀ ਫੁੱਲ। ਤੇ ਬਸ ਕੱਲਾ ਫਰੰਟ ਸੀਸਾ ਰਹਿ ਗਿਆ, ਤੇ ਥੋੜਾ ਜਿਹਾ ਮਾਰਦੇ ਆ ਕੱਪੜਾ, ਉਹ ਸਕ੍ਰੈਚਸ ਦੇ, ਮਤਲਬ ਸਕ੍ਰੈਚ ਨਹੀਂ, ਕੱਪੜੇ ਦੇ ਦਾਗ ਜਿਹੇ ਨੇ ਬਾਹਰਲੇ ਪਾਸੇ, ਉਹ ਮਾਰ ਦਈਏ, ਬਾਕੀ ਓਕੇ ਆ ਕੰਮ। ਤੇ ਫਿਰ ਚੱਲਦੇ ਆ mastuana ਸਾਹਿਬ। ਉਧਰ ਵੀ ਸਾਰੇ ਹੋ ਗਏ ਤਿਆਰ, ਮਾਸੀ ਵੀ ਆ ਗਈ ਆਪਣੀ। ਲਓ ਜੀ, ਤੇ ਪਹੁੰਚ ਗਏ ਆਪਾਂ mastuana ਸਾਹਿਬ ਤੇ ਬੈਠੇ ਨੇ ਮਾਸੀ, ਮੰਮੀ ਤੇ ਸਾਈਡ ਤੇ ਮੇਰੇ ਮਾਮਾ ਜੀ। ਉਹ ਆ ਗਿਆ ਸਾਹਮਣੇ ਗੇਟ, ਉੱਥੋਂ ਹੋਵਾਂਗੇ ਐਂਟਰ। ਲਓ ਜੀ, ਤੇ ਪਹੁੰਚ ਗਏ ਆਪਾਂ ਮੇਨ ਗੇਟ 'ਚ। ਤੇ ਅੱਜ ਇਹ ਜਗ੍ਹਾ ਖਾਲੀ ਛੱਡੀ ਹੋਈ ਹੈਗੀ, ਰੱਸੇ ਵਗੈਰਾ ਲਾ ਕੇ। ਕੁਛ ਗੱਡੀਆਂ ਅੱਗੇ ਇੱਥੇ ਆ ਜਾਂਦੀਆਂ ਹੁੰਦੀਆਂ, ਅੱਜ ਆਉਣ ਨਹੀਂ ਇੱਥੇ ਇੱਧਰ ਗੱਡੀਆਂ। ਅੱਜ ਵੀ ਭੀੜ ਬਹੁਤ ਆ, ਬਟ ਦੀਵਾਲੀ ਵਾਲੇ ਦਿਨ ਨਾਲੋਂ ਘੱਟ ਭੀੜ ਅੱਜ। ਲਓ ਜੀ, ਤੇ ਪਹਿਲਾਂ ਕਰਦੇ ਆਪਾਂ ਇਸ਼ਨਾਨ ਸਰੋਵਰ 'ਚ ਤੇ ਫੇਰ ਚੱਲਾਂਗੇ ਦੇਗ ਕਰਾਉਣ। ਦੇਗ ਕਰਾ ਕੇ ਫੇਰ ਟੇਕਾਂਗੇ ਮੱਥਾ ਤੇ ਉਸ ਤੋਂ ਬਾਅਦ ਲੰਗਰ 'ਚ। ਕਰਦੇ ਹਾਂ ਇਸ਼ਨਾਨ। ਲਓ ਜੀ, ਤੇ ਇਸ਼ਨਾਨ ਆਪਾਂ ਕਰ ਲਿਆ ਤੇ ਹੁਣ ਚੱਲਦੇ ਹਾਂ ਦੇਗ ਕਰਾਉਣ। ਦੇਗ ਕਰਾ ਕੇ ਟੇਕਾਂਗੇ ਮੱਥਾ। ਚੱਲਦੇ ਹਾਂ ਇੱਧਰ।
ਕੋਈ ਸਿਰਫ ਕਾਮ ਕ੍ਰੋਧ ਲੋਭ ਹੰਕਾਰ ਦੇ ਵਿੱਚ ਫਸੇ ਰਹਿੰਦੇ ਨੇ, ਪਰ ਕਹਿੰਦੇ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ।
ਦੂਰੀ ਦੇ ਵਿੱਚ ਆ ਕੇ ਬੈਠਦੇ ਨੇ ਨਾ। ਮਹਾਰਾਜ ਕਹਿੰਦੇ, ਕਹਿੰਦੇ ਉਹਨਾਂ ਦੀ ਸੁੱਤੀ ਹੋਈ ਕਿਸਮਤ। ਪਿਆਰ।
ਲਓ ਜੀ, ਤੇ ਮੱਥਾ ਆਪਾਂ ਟੇਕ ਆਂਦਾ ਤੇ ਹੁਣ ਚੱਲਦੇ ਆਪਾਂ ਲੰਗਰ ਵਾਲੀ ਸਾਈਡ। ਟਾਈਮ ਵੀ 11 ਵੱਜ ਗਏ ਨੇਗੇ। ਇਹ ਆ ਗਿਆ ਬਾਜ਼ਾਰ mastuana ਸਾਹਿਬ ਦਾ ਛੋਟਾ ਜਿਹਾ। ਮੱਸੇ ਵਾਲੇ ਦਿਨ ਵਧੀਆ ਭੀੜ ਹੁੰਦੀ ਆ ਉਰੇ। ਲਓ ਜੀ, ਤੇ ਮੱਥਾ ਟੇਕ ਕੇ ਆਪਾਂ ਆ ਗਏ ਸੀਗੇ ਤੇ ਹੁਣ ਖਾਵਾਂਗੇ ਆਪਾਂ ਪਕੌੜੇ ਤੇ ਫਿਰ ਚੱਲਾਂਗੇ ਘਰ ਨੂੰ। ਹੋਰ ਪਕੌੜੇ ਥੋੜਾ ਜਿਹਾ ਯਾਰ, ਸੌਸ ਇਹਦੇ ਵਿੱਚ ਹੀ ਪਾਈ ਚੰਗਾ, ਉੱਪਰ ਹੀ ਉਹ ਕਰਦੀ ਸੌਸ। ਹਾਂ ਹਾਂ, ਉੱਪਰ ਹੀ ਪਾ ਦੀ ਫਿਰ, ਥੋੜੀ ਪਾਈ ਬਸ। ਲਓ ਜੀ, ਤੇ mastuana ਸਾਹਿਬ ਤੋਂ ਆ ਗਏ ਸੀ ਆਪਾਂ ਘਰੇ ਤੇ ਆ ਕੇ ਸੌਂ ਗਏ ਸੀਗੇ। ਤੇ ਹੁਣ ਸੌਣ ਤੋਂ ਬਾਅਦ ਉੱਠਿਆਂਗੇ ਤੇ ਸੰਨੀ ਵਗੈਰਾ ਕਰਤੀ, ਹੁਣ ਪਾਣੀ ਪਿਆਉਣ ਲੱਗੇ ਤੇ ਇਸ ਤੋਂ ਬਾਅਦ ਚੋਵਾਂਗੇ ਇਹਨਾਂ ਨੂੰ। ਹਿਓ ਹਿਓ। ਲਓ ਜੀ, ਤੇ ਕਰਤੀ ਧਾਰਾਂ ਦੀ ਚਵਾਈ ਸ਼ੁਰੂ। ਡੈਡੀ ਤੇ ਕੇਵਲ ਹੈ ਨਹੀਂ ਅੱਜ ਘਰੇ ਤੇ ਆਪਣੀ ਹੈਗੀ ਆ ਡਿਊਟੀ ਧਾਰਾਂ ਨੂੰ ਚੋਣ ਦੀ। ਟਾਈਮ 4:45 ਹੋ ਗਿਆ, ਆਪਾਂ ਲੱਗ ਗਏ ਚੋਣ। ਪਹਿਲਾਂ ਚੋਵਾਂਗੇ ਇਹਨੂੰ, ਫੇਰ ਇਹਨੂੰ, ਐਂਡ ਆਫਟਰ that ਉਹਨੂੰ। ਲਓ ਜੀ, ਇੱਕ ਧਾਰ ਆਪਾਂ ਚੋ ਲਈ ਉਹਦੀ ਤੇ ਹੁਣ ਦੂਸਰੀ ਲੱਗ ਗਏ ਚੋਣ ਤੇ ਉਹਨੂੰ ਚੁੰਗ ਰਿਹਾ ਕੱਟਾ ਹਲੇ ਤੇ ਫਿਰ ਉਸ ਤੋਂ ਬਾਅਦ ਉਹਦੀ ਟਰਨ। ਆ ਜਾ ਓਏ ਬਸ। ਲਓ ਜੀ, ਤੇ ਆਪਾਂ ਡੈਰੀ 'ਚ ਦੁੱਧ ਪਾਇਆ ਦਾ, ਕੰਮ ਸਾਰੇ ਆਪਣੇ ਨਿਬੜ ਗਏ ਤੇ ਹੁਣ ਚੱਲਦੇ ਆਪਾਂ ਘਰ ਨੂੰ। ਤੇ ਇੱਧਰ ਆ ਗਈ ਸਾਡੇ ਪਿੰਡ ਦੀ ਸੱਥ। ਇਹ ਸੱਥ ਆ ਪਿੰਡ ਦੀ।
ਮਿਲਦੇ ਆ ਕੱਲ ਨੂੰ ਨਿਊ ਬਲੌਗ ਦੇ ਵਿੱਚ ਤੇ ਇਹਨੂੰ ਕਰਦੇ ਆਪਾਂ ਇੱਥੇ ਹੀ ਸਮਾਪਤ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ।